ਖੂਹ 'ਚ ਵੜਨਾ ਕਰਨਾ ਭੈਣ ਚੋ, ਸੱਪ ਬਹੁਤ ਵਾਰੀ ਮਿਲਿਆ ਮੈਨੂੰ, ਸਹੀ ਗੱਲ ਆ।
ਅੱਛਾ, ਕਿ ਡਰ ਡੁਰ ਜਾਂਦਾ ਸੀ ਕਿ ਨਹੀਂ?
ਨਹੀਂ ਨਹੀਂ, ਡਰੇ ਨਹੀਂ ਕਦੇ ਆਪਾਂ।
ਅੱਛਾ।
ਡਰਿਆ ਤਾਂ ਮੈਂ ਹੁਣ ਵੀ ਨਹੀਂਗਾ। ਕਈ ਵਾਰੀ ਹਫਤੇ ਸਟਾਰਟਰਾਂ ਦੇ ਪਿੱਛੇ ਹੀ ਮਿਲ ਜਾਂਦਾ, ਆਪਾਂ ਜਦੋਂ ਖੋਲਦੇ ਆਂ ਬਕਸੇ, ਕਿਹੜੀ ਪਿੱਛੇ ਗੋਹ ਬੈਠੀ ਹੁੰਦੀ ਹੈ, ਸੱਪ ਮਿਲ ਜਾਂਦਾ।
ਹਾਂ। ਹਾਂ।
ਡਰਨਾ ਕੀ ਹੈ, ਜਦੋਂ ਮੌਤ ਆਉਣੀ ਆ ਜਾਊਗੀ ਭੈਣ ਚੋ। ਐਂ ਤਾਂ ਲਾਈਟ ਤੋਂ 20 ਵਾਰੀ ਲੋਕੀ ਲੱਗਿਆ, ਮੈਂ ਅਜੇ ਤੱਕ ਲੱਗਿਆ ਨਹੀਂ।
ਠੀਕ।
ਲੱਗਿਆ ਮੈਂ ਟਰਾਂਸਫਾਰਮਰ ਕਰੂ ਉੱਥੇ।
ਅੱਛਾ।
ਉਹਨਾਂ ਦੇ ਪ੍ਰਧਾਨ ਟਰਾਂਸਫਾਰਮਰ ਨਹੀਂ ਵੱਡਾ ਉੱਥੇ।
ਹਾਂ, ਪ੍ਰਧਾਨ ਕਾ।
ਪ੍ਰਧਾਨ ਕੇ ਉਹਨਾਂ ਟਰਾਂਸਫਾਰਮਰ ਛੱਡੀ ਫੜ ਚੱਕ ਦੂੰ।
ਅੱਛਾ, ਕੀ ਹੈ ਨਹੀਂ ਫੇਰ ਕਿਵੇਂ ਬਈ, ਸੁੱਚ ਸੱਚ ਲੱਗੀ ਰਹਿ ਗਈ ਸੀ?
ਛਾੜ ਸੀਗਾ।
ਅੱਛਾ, ਹੱਥ ਪਾ ਲਿਆ।
ਹੱਥ ਪਾ ਲਿਆ, ਮੈਨੂੰ ਪਤਾ ਨਹੀਂ ਸੀਗਾ।
ਹਾਂ।
ਮੈਨੂੰ ਚੰਨੀਆਂ ਦਾ ਇੱਕ ਮੋਟਰ ਵੇਖਿਆ ਉਹਦੀ, ਮੈਂ ਕਿਹਾ ਚੰਗਾ।
ਹਾਂ।
ਖੇਤ ਹੈ ਨਹੀਂ ਸੀ ਕੋਈ ਵੀ।
ਅੱਛਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਪਵੇ ਨਹੀਂ, ਮੈਂ ਕਿਹਾ ਸੁੱਚ ਲਾ ਕੇ ਵੀ ਨਾ ਮੈਂ।
ਹੂੰ।
ਉਹ ਜਦੋਂ ਮੈਂ ਸੁੱਚ ਲਾਈ, ਛਾਂਟ ਸੀਗਾ।
ਠੀਕ ਆ।
ਉਹਨੇ ਮਾਰਿਆ ਕਰੰਟ ਮੈਨੂੰ ਚੱਕ ਕੇ ਦੂਰ ਤੱਕ।
ਹਾਂ।
ਉਹਨੇ ਜਦੋਂ ਮਾਰਿਆ ਕਰੰਟ, ਇੱਕਦਮ ਮੈਨੂੰ ਝਟਕਾ ਜਿਹਾ ਫੇਰ ਲੱਗਿਆ।
ਹਾਂ।
ਮੈਂ ਮਨ 'ਚ ਵੀ ਕਹਿੰਦਾ ਉਹ ਜਿਵੇਂ ਪਹਿਲਾਂ ਜਵਾਕ ਹੁੰਦੇ ਨਾ ਬੰਦੇ, ਮਨ 'ਚ ਸੋਚਦੇ ਹੁੰਦੇ ਸੀ ਜਿਵੇਂ ਸ਼ਕਤੀਮਾਨ ਨੂੰ ਰੀਸ ਕਰਦੇ ਕਿਸੇ ਵੀ ਕਹਿੰਦਾ ਨਾ, ਮੈਂ ਵੀ ਐਵੇਂ ਰੀਸ ਕੀਤੀ।
ਹਾਂ। ਹਾਂ। ਹਾਂ।
ਮੈਂ ਉੱਠ ਕੇ ਮੈਂ ਕਿਹਾ ਭੈਣ ਚੋਦ ਮੈਨੂੰ ਕਰੰਟ ਮਾਰਦੀ ਆ, ਮੈਂ ਖੜ ਜਾ ਕਰਾਂ।
ਹਾਂ।
ਮੈਂ ਫੇਰ ਜਾ ਕੇ ਲੱਤ ਸੁੱਟੇ, ਉਹ ਫੇਰ ਮਾਰਿਆ ਉਹਨੇ ਝਟਕਾ ਮੈਨੂੰ।
ਫੇਰ? ਅੱਛਾ।
ਮੈਂ ਕਹਿੰਦਾ ਭਾਵ ਚੌੜ ਨੂੰ ਪੈ ਗਿਆ ਭਰਾਵਾ ਉੱਤੇ।
ਠੀਕ ਆ।
ਇੰਨਾ ਕਰੰਟ ਨਹੀਂ ਹੁੰਦਾ ਸੀ, ਘੱਟ ਸੀਗਾ ਤਾਂ ਕਰੰਟ ਸੀ ਦਾ।
ਵੀ ਡਰਿਆ ਨਹੀਂ।
ਹਾਂ।
ਠੀਕ ਆ।
ਤੇ ਦੋ ਤਿੰਨ ਵਾਰੀ ਮਾਰਿਆ।
ਹਾਂ।
ਉਹ ਜੋ ਚੌਥੀ ਵਾਰੀ ਮਾਰਿਆ ਨਾ, ਚੌਥੀ ਵਾਰੀ ਵਾਹ ਵੱਜ ਗਿਆ ਤੇ ਉਹ ਫਿਊਜ਼ ਉੱਡ ਗਿਆ ਉਧਰੋਂ ਜਾ ਕੇ ਨਾਲ ਦੀ ਨਾਲ ਹੀ।
ਹੂੰ।
ਫਿਰ ਮੈਨੂੰ ਆ ਕੇ ਬੰਦਿਆਂ ਨੇ ਚੱਕਿਆ, ਕਹਿੰਦੇ ਭੈਣ ਚੋ ਤੂੰ ਕੀ ਕਰਦਾ ਸੀ?
ਅੱਛਾ। ਠੀਕ।
ਮੈਂ ਕਿਹਾ ਮੈਂ ਤਾਂ ਖੇਡੀ ਜਾਂਦਾ ਸੀ ਇਹਦਾ।
ਠੀਕ।
ਜਵਾਕ ਕਹਿਣ ਦਾ ਭਾਵ ਯਾਰ ਮੈਂ ਨਾ ਜਿਵੇਂ ਸ਼ਕਤੀਮਾਨ ਵੇਂਦੇ ਸ਼ਕਲ ਵੇਂਦੇ ਹੁੰਦੇ ਸੀ ਪੁਰਾਣੀਆਂ ਨਾ।
ਹਾਂ, ਵੀ ਉਦੋਂ ਆਪਣਾ ਦਿਮਾਗ ਹੀ, ਹਾਂ, ਜਵਾਕਾਂ ਤਰ੍ਹਾਂ ਹੁੰਦਾ ਕੁਛ।
ਹਾਂ, ਉਹ ਜ਼ਿਆਦਾ ਹੀ ਆ। ਮੈਂ ਉਹਨਾਂ ਨੂੰ ਕਹਿ ਗਿਆ, ਮੈਂ ਕਿਹਾ ਯਾਰ ਕਰੰਟ ਮਾਰਦੀ ਮੈਨੂੰ, ਮੈਂ ਕਿਹਾ ਖੜ ਜਾ ਯਾਰ, ਮੈਂ ਸ਼ਕਤੀਮਾਨ ਨੂੰ ਕਰ ਗਿਆ, ਮੈਂ ਖੜ ਜਾ।
ਠੀਕ ਹੈ।
ਨੀਂਦ ਨਹੀਂ ਹੁੰਦੀ ਸੀ ਉਦੋਂ।
ਹੂੰ, ਆਈ ਹੁੰਦਾ।
ਉਮਰ ਚ ਲਵੀ ਜੀ ਉਮਰ ਚ ਤਾਂ ਫਿਰ ਐਂ ਹੁੰਦਾ।
ਹਾਂ।
ਤੂੰ ਵੀ ਸ਼ਕਤੀਮਾਨ ਵੇਖੇ ਹੋਣਗੇ ਕਿ ਨਹੀਂ ਵੇਖੇ?
ਵੇਖਦੇ ਆ, ਉਹੀ ਵੇਂਹਦੇ ਰਹੇ ਆਪਾਂ।
ਹਰਦੀ ਆ ਢਿੱਲਾ ਕਰ ਲਿਆ।
ਹਾਂ।
ਕਲਮ ਢਿੱਲਾ ਕਰ ਲਿਆ।
ਆਪਾਂ ਉਹੀ ਵੇਂਹਦੇ ਰਹੇ ਆ ਕਿ ਨਹੀਂ।
ਹਾਂ, ਉਹੀ ਉਹ ਕਹਿੰਦਾ ਜਦੋਂ ਸ਼ਕਤੀਮਾਨ ਸ਼ਕਲ ਕਸੂਨਪੁਰੀ।
ਇੱਕ ਸ਼ਾਕਾ ਲਾਕਾ ਬੂਮ ਬੂਮ ਹੋ ਗਏ, ਸੌਣ ਪਰੀ, ਆਹੀ ਨਾਟਕ ਕਰੀ ਆਪਣੇ।
ਹਾਂ, ਜਦੋਂ ਚੱਲਣਾ ਸੀਗਾ ਭਰਾ ਸਕੂਲੋਂ ਆਉਣਾ ਸੀ, ਝੋਲਾ ਸਿੱਟ ਦੇਣਾ, ਝੋਲਾ ਸਿੱਟ ਕੇ ਚੱਲ ਬਈ ਅਗਲੇ ਦੇ ਘਰੇ ਵੇਖਣ।
ਹਾਂ। ਬਸ 2 ਕੁ ਵਜੇ ਚੱਲੀ ਜਾਂਦਾ ਹੁੰਦਾ ਸੀ ਉਹ ਦੁਪਹਿਰੇ।
ਤੇ ਉਹ ਤੋਂ ਅੱਕੜ ਬੱਕੜ ਆਪਣੇ ਅੱਕੜ ਬੱਕੜ ਚੱਲਦੇ ਸੀ।
ਹਾਂ, ਉਹ ਚੱਲਦਾ।
ਉਹ ਪੁਰਾਣੀਆਂ ਚੀਜ਼ਾਂ ਆਈਆਂ ਨਾ, ਇੱਕ ਵਿਕਰਾਲ ਚੱਲਦਾ ਹੁੰਦਾ ਸੀਗਾ।
ਅੱਕੜ ਬੱਕੜ ਵਾਲਾ, ਉਹ ਜਦੋਂ ਭੈਣ ਚੋ ਉੱਡਿਆ ਮਰਿਆ, ਵੇਖਿਆ ਤੂੰ?
ਹਾਂ, ਵੇਖਦਾ ਹੁੰਦਾ ਮੈਂ।
ਜਦੋਂ ਤਾਂ ਜੇ ਉੱਡਿਆ ਸੀਗਾ, ਜੋ ਨਾਟਕ ਖਤਮ ਜੇ ਹੋਇਆ।
ਹਾਂ, ਅੱਕੜ ਬੱਕੜ ਵਾਲਾ ਹੋ ਗਿਆ।
ਉਹ ਮੈਂ ਨਾ ਹਰੇਕ ਬੰਦਾ ਰੋਇਆ ਉਹ ਵੇਖ ਕੇ।
ਹਾਂ, ਇੱਕ ਦੂਜਾ ਹੋਰ ਸੀਗਾ ਕਿਹੜਾ, ਕੁੰਮ ਕੁੰਮ ਚੱਲਦੀ ਹੁੰਦੀ ਸੀਗੀ।
ਕਮ ਕਮ, ਹਾਂ।
ਪੁਰਾਣਾ ਨਾਟਕ।
ਇਹ ਚੱਲਦੀ ਸੀ 7-8 ਚ।
ਹਾਂ, ਕੁੰਮ ਕੁੰਮ ਚੱਲਦੀ ਹੁੰਦੀ ਸੀਗੀ ਬੋਰੀਆਂ ਤੇ।
ਹਾਂ।
ਆਹ ਬਹੁਤ ਲੱਗਿਆ ਲੋਕ ਕੁੰਮ ਕੁੰਮ ਕਹਿੰਦੇ ਰਹੇ ਭਰਾਵਾ।
ਹੂੰ।
ਤੇ ਇੱਕ ਆ ਬੀਤੀ ਹੁੰਦਾ ਸੀਗਾ ਪੁਰਾਣੇ ਨਾਲ, ਆ ਬੀਤੀ ਪੁਰਾਣਾ ਨਾਟਕ ਭੂਤ ਵਾਲਾ, ਤੂੰ ਵੇਖਿਆ ਨਹੀਂ ਹੋਣਾ।
ਕਿਹੜਾ? ਆ ਇਹ ਉਹ ਨਹੀਂ ਵੇਖਿਆ।
ਚਿੱਟੇ ਜਿਹੇ ਦੂਜੇ ਟੈਲੀਵਿਜ਼ਨ ਹੁੰਦੇ ਸੀ ਚਿੱਟੇ ਜਿਹੇ, ਉਹਨਾਂ ਤੇ ਵੀ ਨਾ ਸੀ ਭਰਾਵਾ ਚਾਅ ਹੁੰਦਾ, ਥੱਲੇ ਪੱਲੀ ਵਸਾ ਦਿੰਦੇ ਸਾਨੂੰ, ਕਹਿੰਦੇ ਬਹਿ ਜਾਓ।
ਠੀਕ ਆ। ਹੂੰ।
ਅਸੀਂ ਘੱਟੋ ਘੱਟ ਪੰਜ ਪੰਜ ਛੇ ਛੇ ਮੁੰਡੇ ਹੁੰਦੇ ਸੀ, ਟੈਲੀਵਿਜ਼ਨ ਨਹੀਂ ਹੁੰਦੇ ਸੀ ਘਰਾਂ 'ਚ, ਕਿਸੇ ਕਿਸੇ ਦੀ ਸੀਗਾ।
ਉਦੋਂ ਹਾਂ, ਬਸ ਇੱਕ ਹੀ ਹੁੰਦਾ ਸੀਗਾ।
ਹਾਂ, ਅਸੀਂ ਜਾ ਵੜਦੇ ਭਰਾਵਾ, ਉਹ ਪੰਗੇ ਲੈਂਦੇ ਰਹੇ।
ਹੂੰ।
ਬਚਪਨ ਵਾਲੀਆਂ ਗੱਲਾਂ ਹੁਣ ਯਾਦ ਆਉਂਦੀਆਂ ਹੈਗੀਆਂ, ਉਹ ਚੀਜ਼ ਨਹੀਂ ਮੁੜਦੀ ਹੁਣ।
ਸਹੀ ਆ। ਹਾਂ।
ਹੁਣ ਗੱਲ ਹੋਰ ਆ, ਪਹਿਲਾਂ ਗੱਲ ਹੋਰ ਸੀ।
ਉਦੋਂ ਹੋਰ ਗੱਲ ਸੀ।
ਹੁਣ ਗੱਲ ਹੋਰ।
ਪਹਿਲਾਂ ਵਾਲੀ ਚੀਜ਼ ਵਾਪਸ ਨਹੀਂ ਆਉਂਦੀ ਯਾਰ ਹੁਣ।
ਉਹ ਇਹ ਰਿਸਕ ਤਾਂ ਹੈਗਾ ਬਿਜਲੀ ਦਾ ਕੰਮ ਹਨਾ।
ਪੂਰਾ ਹੀ ਆ ਬਈ ਰਸਤੇ।
ਹੈ ਚੱਲ ਤੁਸੀਂ ਤਾਂ ਪਿਊਰੀਫਾਇਰ ਕੱਢ ਲੈਂਦੇ, ਜਿਹੜੇ ਐ ਖੰਭਿਆਂ ਤੇ ਚੜ੍ਹਦੇ ਉਹ ਤਾਂ ਬਾਹਲਾ ਨਾ।
ਉਹ ਬਈ ਉਹ ਕਟਾਉਂਦੇ ਲਾਟਾਂ ਤਾਂ ਅਸੀਂ ਵੀ ਚੜ੍ਹਦੇ ਖੰਭੇ ਤੇ।
ਅੱਛਾ।
ਜਿਵੇਂ ਕਿਸੇ ਦੇ ਕੋਲ ਉਹ ਲਾਉਣਾ ਹੈਗਾ, ਜੰਪਰ ਜੁੰਪਰ ਲਾਉਣਾ, ਜਿਵੇਂ ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ, ਤੁਸੀਂ ਲਾ ਦਿਓ।
ਹੂੰ।
ਅਸੀਂ ਟਰਾਲੀ ਡਾਊਨ ਕਰਾ ਕੇ ਅਸੀਂ ਵੀ ਲਾ ਦਿੰਦੇ ਆ।
ਹਾਂ, ਫਿਰ ਲਾ ਲਈ। ਠੀਕ ਆ।
ਵੀ ਕਹਿੰਦਾ ਪਰ ਉਹ ਲੈਣਾ ਪੈਂਦਾ, ਪਰਮਨੈਂਟ ਲੈਣਾ ਪੈਂਦਾ ਉਹਨਾਂ ਤੋਂ।
ਪਰਮਿਟ ਲੈਣਾ। ਹੂੰ।
ਜਿਵੇਂ ਤਾਰ ਤੂਰ ਪਾਉਣੀ ਜਾਂ ਕੁਛ ਵੀ, ਇਹ ਚੀਜ਼ ਵੀ ਪਾ ਦਾਂਗੇ ਅਸੀਂ ਵੱਡੀਆਂ ਲੈਣਾ ਸੀ।
ਠੀਕ ਆ।
ਤੈਨੂੰ ਬਚਪਨ ਦੀਆਂ ਯਾਦਾਂ ਚੇਤੇ ਕਰਾ ਦੀਆਂ ਤੂੰ ਅੱਜ ਮੈਨੂੰ। ਸਹੀ ਗੱਲ ਹੈ।
ਠੀਕ ਆ। ਹੁਣ ਤਾਂ ਉਹ ਚੱਲਣੋਂ ਹੀ ਅੜ ਗਿਆ, ਹੁਣ ਤਾਂ ਹੋਰ ਹੀ ਕੋਈ ਚੱਲਦਾ ਨਾ।
ਹੋਰ ਹੀ ਕੋ ਦਿਖਾਈ ਜਾਂਦੇ ਨੇ, ਉਹ ਚੀਜ਼ਾਂ ਵੇਖਣ ਦਾ ਨਹੀਂ ਕਰਦਾ।
ਜਿਹੜਾ ਆਪਦੇ ਬਚਪਨ ਚ ਵੇਖਿਆ ਹੋਵੇ ਉਹ ਚੀਜ਼ ਵਧੀਆ ਲੱਗਦੀ ਹੈ ਨਾ।
ਹੂੰ। ਇੱਕ ਕ੍ਰਿਸ਼ਨ ਔਰ ਅਰਜਨ ਚੱਲਦਾ ਹੁੰਦਾ ਸੀਗਾ, ਹਨਾ?
ਹਾਂ, ਉਹ ਚੱਲਦਾ ਹੁੰਦਾ ਸੀ। ਹਾਂ।
ਉਹ ਵੀ ਬਹੁਤ ਵੇਂਦਾ ਰਿਹਾ।
ਹੁਣ ਤਾਂ ਯਾਰ ਉਹ ਪੈਸੇ
ਨਹੀਂ ਗੱਲਾਂ ਹੀ ਹੈ ਨਹੀਂ।
ਹੋਬੋ ਵੇਲਾ ਉਹਦੇ ਚ ਹੁੰਦਾ ਸੀ।
ਤੇਰੀ ਉਮਰ ਕਿੰਨੀ ਹੋ ਗਈ ਬਾਈ?
ਮੇਰੀ 28 ਹੋ ਗਈ।
ਠਾਂਗਾਂ ਦੀ ਮੈਂ
28 97 ਦਾ ਜਾਣਾ ਮੇਰਾ।
ਹੈ।
97 ਦਾ।
ਤੇਰਾ 97, ਮੇਰਾ ਮੈਨੂੰ ਲੱਗਦਾ 95 95 ਦਾ ਹੋਊਗਾ ਯਾਰ ਖਈਆਂ ਜੇ।
ਤੂੰ ਵੱਡਾ ਹੈਗਾ ਤੂੰ ਸਾਰਾ ਨਾ।
ਵੱਡਾ ਹੋਊਗਾ ਫਿਰ।
ਵੱਡਾ ਹੋਊਗਾ। ਨਹੀਂ ਤੂੰ ਫਿਰ ਇੱਕ ਉਹ ਸ਼ਕਤੀਮਾਨ ਤੇ ਇੱਕ ਆ ਦੂਜਾ ਜਿਹੜਾ ਚੱਲਦਾ ਹੁੰਦਾ ਹੋਬੋ ਵਾਲਾ, ਵੱਡੇ ਵੱਡੇ ਕੰਨਾਂ ਵਾਲਾ।
ਹੂੰ। ਹਾਂ ਹਾਂ ਹਾਂ, ਹਾਤਮ ਹਾਤਮ।
ਹਾਥ ਹਨਾ, ਉਹ ਵੀ ਬੜਾ ਭੈਣ।
ਹੂੰ। ਹਲੋ ਜੀ। ਹਾਤਮ ਬਹੁਤ ਵਹਿੰਦੇ ਰਹੇ।
ਹਾਥ ਵੀ ਵਧੀਆ ਹੁੰਦਾ ਹੈ ਨਾ।
ਚਾਹ ਬਹੁਤ ਚੜਦਾ ਹੁੰਦਾ ਸੀਗਾ ਜਦੋਂ ਚੱਲਦਾ ਸੀ ਨਾ, ਘੁਮਾ ਕੇ ਛੱਡਦਾ।
ਹੂੰ।
ਉਦੋਂ ਚਾਅ ਚੜ ਜਾਂਦਾ ਭਰਾ, ਵੇਖਣ ਲੱਗ ਜਾਂਦੇ ਚਾਅ ਚਾਅ ਚ। ਆ ਗਏ ਅੱਜ ਵੇਖ ਕੇ ਚੱਲਣ ਵਾਲਾ ਆ ਗਿਆ, ਟਾਈਮ ਹੋ ਗਿਆ ਪੂਰਾ, ਚਲੋ ਚਲੋ।
ਸਹੀ ਗੱਲ।
ਬਹੁਤ ਵਹਿੰਦੇ ਰਹੇ ਸੀ।
ਸਹੀ ਗੱਲ। ਉਹ ਤਾਂ ਯਾਰ ਰੋਟੀ ਵੀ ਉੱਥੇ ਜਾ ਕੇ ਖਾਣੀ ਹੈ ਨਾ।
ਰੋਟੀ ਰਾਟੀ ਯਾਦ ਹੀ ਨਹੀਂ ਆਉਂਦੀ ਸੀ ਬਈ, ਆਪਣੇ ਯਾਦ ਆਉਂਦੀ ਸੀ। ਚਾਹ ਵੀ ਉਦੋਂ ਪੀਂਦੇ ਜਦੋਂ ਖਤਮ ਹੋ ਜਾਂਦਾ, ਚਲੋ ਬਈ ਹੁਣ ਚਾਹ ਪੀਏ।
ਹੂੰ।
ਘਰ ਦੇ ਆਵਾਜ਼ਾਂ ਮਾਰ ਆ ਗਿਆ ਮੰਮੀ, ਚੱਲ ਮੰਮੀ ਆ ਗਿਆ ਮੈਂ, ਕੋਈ ਨਹੀਂ, ਚਲੋ ਚਲੋ ਮੰਮੀ ਆ ਗਿਆ, ਬਸ ਐਂ ਕਹਿ ਦਿੰਦੇ ਸੀਗੇ।
ਸਹੀ ਗੱਲ।
ਹੁਣ ਤਾਂ ਉਹ ਚੀਜ਼ਾਂ ਹੈ ਹੀ ਨਹੀਂ ਵੇਖਣ ਵਾਲੀਆਂ ਹੁਣ।
ਹੂੰ।
ਹੁਣ ਤਾਂ ਕੱਲੀ ਗੋਪੀ ਬਹੂ ਰਹਿ ਗਈ ਵੇਖੀ ਆ। ਹੂੰ।
ਸਹੀ ਗੱਲ ਆ।
ਪਹਿਲਾਂ ਵਾਲੀਆਂ ਚੀਜ਼ਾਂ ਹੈ ਨਹੀਂ ਯਾਰ।
ਹੂੰ।
ਸਟਾਰ ਪਲੱਸ ਜਿਵੇਂ ਪਹਿਲਾਂ ਕਿਵੇਂ ਇੱਕ ਉਹ ਇੱਕ ਭੂਤ ਵਾਲਾ ਚੱਲਦਾ ਹੁੰਦਾ ਸੀ, 10 ਵਜੇ, ਕੀ ਨਾਂ ਸੀ ਉਹਦਾ?
ਸਟਾਰ ਪਲੱਸ ਤੇ ਪਹਿਲਾਂ ਵਧੀਆ ਚੱਲਦੇ ਸੀ ਨਾਟਕ ਨਾ। ਹਾਂ, ਉਹ ਆਉਂਦਾ ਨਾ ਦਸ ਫਿਰ ਕੋਈ।
ਫਿਰ ਕੋਈ ਹੈ ਛੇ, ਫਿਰ ਕੋਈ ਹੈ।
ਹਾਂ।
ਉਹ ਵੀ ਬਹੁਤ ਨਾਟਕ ਸੀ ਨਾ।
ਹਾਂ, ਉਹ ਬੜਾ ਯਾਰ ਨਾ।
ਹੂੰ, ਬਹੁਤ ਵੇਖਿਆ ਮੈਂ। ਛੇ ਫਿਰ ਕੋਈ ਹੈ।
ਹੂੰ, ਛੀ ਜਿਵੇਂ ਉਹ ਚੁੱਪ ਕਰਾਉਂਦੇ ਨੇ ਛੀ।
ਹੂੰ, ਉਹ ਬਹੁਤ ਡਰ ਲੱਗ ਰਾਤ ਨੂੰ ਵੇਖ ਲੈਂਦੇ ਤੇ ਜਦੋਂ ਭਰਾਵਾ ਘਰ ਨੂੰ ਜਾਂਦੇ, ਇੱਕ ਦੂਜੇ ਦੇ ਓਹਲੇ ਹੋ ਹੋ ਕੇ, ਇੱਕ ਦੂਜੇ ਦੇ ਓਹਲੇ ਹੋ ਹੋ ਕੇ ਜਾਂਦੇ ਵੀ ਡਰ ਲੱਗਦਾ।
ਡਰ ਲੱਗੀ ਜਾ। ਹਾਂ।
ਓਏ ਹੱਥ ਫੜ ਲੈ ਬਾਈ ਬਣ ਕੇ, ਐਂ ਕਰਦੇ, ਹੱਥ ਫੜ ਲੈ ਯਾਰ।
ਸਹੀ। ਹਾਂ। ਬੜਾ ਅੱਛਾ।
ਆਹ ਪੈ ਭਾਰੀ ਹੋ ਗਈ।
ਪਾਣੀ ਵਾਲੀ।
ਇਹ ਹੋਰ ਕੰਪਨੀ ਆ, ਇਹ ਮੇਰਾ, ਇਹ ਹੋਰ ਕੰਪਨੀ ਆ। ਬਸ ਬਈ ਰੋਕ ਲਾ ਬਸ। ਹੈਂ?
ਇਹ ਭਾਰੀ ਪੈਪ।
ਮਗਰੋਂ ਪਾਈ ਹੋਣੀ ਬੈਗ।
ਕੀ ਹਾਲ ਆ ਦੋਸਤੋ?
ਲੈ ਫਿਰ ਤੈਨੂੰ ਅੱਜ
ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ।
ਬਈ ਯਾਦਾਂ ਚੇਤੇ ਕਰ ਲਓ ਬਚਪਨ ਵਾਲੀਆਂ, ਹੁਣ ਉਹ ਯਾਦਾਂ ਰਹੀਆਂ ਨਹੀਂ ਵੈਸੇ ਜਿਹੜੀਆਂ ਅਸੀਂ ਕਰੀਆਂ।
ਬਚਪਨ ਵਾਲੇ ਕਿਹੜੇ ਕਿਹੜੇ ਨਾਟਕ ਵੇਂਦੇ ਰਹੇ ਆ ਭਰਾਵੋ, ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ।
ਹਾਂ ਬਈ ਤੁਸੀਂ ਵੀ ਐਂ ਕਰਦੇ ਹੁੰਦੇ ਸੀਗੇ, ਮੰਮੀ ਅਸੀਂ ਰੋਟੀ ਫੇਰ ਖਾ ਲਾਂਗੇ, ਪਹਿਲਾਂ ਵੇਖ ਹੀ ਲੱਗੇ। ਜਦੋਂ ਸ਼ਕਤੀਮਾਨ ਉਦੋਂ ਘੁੰਮਣ ਲੱਗ ਜਾਂਦੇ, ਚਲੋ ਓਏ ਆਪਾਂ ਵੀ ਲੀੜੇ ਬੰਨ ਕੇ ਚੁੰਨੀਆਂ ਜਿਹੀਆਂ ਸ਼ਕਤੀਮਾਨ ਬਣਦੇ ਆ।
ਹਾਂ ਭਰਾ। ਹੂੰ।
ਉਹ ਪੰਗੇ ਲੈਂਦੇ ਰਹੇ ਯਾਰ। ਸ਼ਕਤੀਮਾਨ ਬਣ ਕੇ ਭਰਾਵਾ ਨੀਵਾਂ ਜਿਹਾ ਕੋਠਾ ਸੀਗਾ ਸਾਡੇ, ਉਧਰਲੇ ਪਾਸੇ ਰੂੜੀ ਲੱਗੀ ਸੀਗੀ ਤੇ ਅਸੀਂ ਸੀਗੇ ਪੰਜ ਛੇ ਜਣੇ ਮੁੰਡੇ ਮੁੰਡੇ।
ਅੱਛਾ। ਹੂੰ। ਅੱਛਾ।
ਇੱਕ ਦੂਜੇ ਨੂੰ ਕਹਿਣ ਬਈ ਚੜਾ ਇੱਥੋਂ ਸਾਲ ਮਾਲਕ ਨੂੰ ਪੈਸੇ ਦੇਵਾਂਗੇ, 10-10 ਰੁਪਏ ਦੇਵਾਂਗੇ, ਠੀਕ ਆ ਸਿੱਖ ਠੀਕ ਆ। ਪੰਜ ਜਾ ਕੇ ਸੀਗੇ, ਵਾਰੀ ਉੱਠਣਾ ਚੜ ਜਾ ਕਰਨ ਤੇ ਛਾਲ ਮਾਰਿਆ ਕਰਨ, ਰੂੜੀ ਜੀ ਤੇ ਵਾਰੀ ਉੱਠਣਾ ਚੜ ਜਾ ਛਾਲ ਮਾਰਿਆ ਕਰਨ ਤੇ ਬਾਹਲਾ ਉਹ ਨਹੀਂ ਸੀਗਾ, ਨੀਵਾਂ ਹੀ ਸੀਗਾ ਬਈ, ਇਹ ਥੋੜਾ ਜਿਹਾ ਉੱਚਾ ਸੀਗਾ ਤੇ ਰੂੜੀ ਹੋ ਸੀ ਲੱਗੀ ਕਰੀ ਬਈ।
ਠੀਕ ਹੈ। ਹੂੰ। ਠੀਕ ਹੈ। ਬਾਕੀ ਉਦੋਂ ਬਾਈ ਪਤਾ ਨਹੀਂ ਲੱਗਦਾ ਮਾੜਾ ਜਿਹਾ ਹਨਾ।
ਬਚਪਨ ਨਹੀਂ ਪਤਾ ਸੀ ਬਈ, ਉਦੋਂ ਬਚਪਨ ਚ ਬਥੇਰਾ ਕੁਛ ਹੋਇਆ ਯਾਰ।
ਉਦੋਂ ਤਾਂ ਆਪਾਂ ਛਾਲ ਮਾਰ ਦਿੰਦੇ ਸੀ, ਆਉਣ ਦੇ।
ਹੁਣ ਨਹੀਂ ਹੋਈ ਬਚਪਨ ਦੀਆਂ।
ਹੁਣ ਤਾਂ ਲੱਤ ਤੜਾ ਲਾਂਗੇ ਆਪਾਂ।
ਸਹੀ ਗੱਲ ਆ, ਉਹ ਕਹਿੰਦੇ ਸੀ ਨਾ ਮਾਨਾ ਮਰ ਜਾਣੇ ਪਿੱਛੇ ਯਾਦਾਂ ਹੀ ਰਹਿ ਜਾਣਗੀਆਂ, ਹੁਣ ਤਾਂ ਯਾਦਾਂ ਹੀ ਰਹਿੰਦੀਆਂ ਕੱਲੀਆਂ ਹੀ, ਹੁਣ ਉਹ ਚੀਜ਼ ਹੈ ਨਹੀਂ ਗੀ।
ਹਾਂ। ਹੂੰ।
ਹੁਣ ਤਾਂ ਜੇ ਕਹਿਣੇ ਅਗਲੇ ਨੂੰ ਬੁਲਾਉਣੇ ਆ ਬਈ, ਹਾਂ ਬਈ ਕਿਵੇਂ ਆ, ਚੱਲ ਗਏ ਕਿਧਰੇ ਪਾਸੇ?
ਹੂੰ।
ਨਹੀਂ ਬਾਈ ਟਾਈਮ ਹੈ ਨਹੀਂ ਬਾਈ ਯਾਰ, ਹੁਣ ਤਾਂ ਕੰਮਾਂ ਕਰਦੇ ਟਾਈਮ ਹੈ ਨਹੀਂਗਾ,
ਠੀਕ ਹੈ। ਹੂੰ।
ਹੈ ਵੀ ਹੈ ਨਹੀਂ ਟਾਈਮ ਬਈ।
ਇਹ ਪੋਲੋ ਦੀ ਆ ਪਾਇਪ,
ਹੈ ਵੀ ਨਹੀਂ ਟਾਈਮ ਬਾਈ।
ਹੈ ਪਤਾ ਨੀ ਕਿਹੜੀ ਇਹ ਭਾਰੀ ਹੋਊਗੀ ਤੂੰ ਵੇਖ ਲਈ।
ਪੋਲੋ ਦੀ ਆ ਇਹ।
ਅਪੋਲੋ ਆ, ਅਪੋਲੋ ਹੀ
ਉਹ ਆਂਹਦੇ ਨਾ ਭਾਰੀ ਪੈਪ ਚਾਹੀਦੀ ਹੁਣ ਤੈਨੂੰ ਭਾਰੀ ਮਿਲੂਗੀ।
ਸਾਰੀ। ਨਹੀਂ, ਪਾਣੀ ਕਰਕੇ ਜ਼ਿਆਦਾ ਭਾਰੀਆਂ ਪਾਈਆਂ ਨੇ ਥੱਲੇ ਬਾਈ, ਕਿ ਐ ਨਹੀਂ?
ਉਹ ਨਹੀਂ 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 ਭਾਰੀ,
ਦੂਜੀ ਵੇਖੋ ਕਿਹੜੀ ਆਉਂਦੀ ਹੈ।
ਨਹੀਂ ਭਾਰੀ ਆ ਪੈਪ, ਪਾਣੀ ਪੂਣੀ ਵਿੱਚ।
ਥੱਲੇ ਵੀ ਪੋਲੋ ਆ, ਥੱਲੇ ਆਸ਼ੀਰਵਾਦ ਆ ਗਈ।
ਹਾਂ ਥੱਲੇ ਦੂਜੀ ਆ ਗਈ। ਇਹ ਯਾਰ ਟੋਟਾ ਘੱਟ ਜਾਂਦਾ ਨਾ ਕਿ ਵੀਰੇ ਅਗਲੇ ਕੋਲ ਕਿਸੇ ਕੋਲੇ ਪਿਆ ਹੁੰਦਾ, ਅਗਲਾ ਉਹ ਤੋਂ ਚੱਕ ਕੇ ਪਾ ਦਿੰਦਾ, ਐਂ ਬਣਦੀ ਹੈ ਗੱਲ ਇਹ ਆਪਣਾ।
ਹੂੰ। ਪਰ ਇਹ ਆਏ ਆ ਨਾ ਬਈ, ਪਾਈ ਵਿਚਾਲੇ ਆ, ਸਮਝ ਨਹੀਂ ਆਈ।
ਹਾਂ ਸਹੀ ਗੱਲ ਆ, ਕੰਨੀ ਕੁੰਨੀ ਤਾਂ ਪਾਈ ਹੁੰਦੇ ਨਾ ਪਤਾ ਨੀ ਉਧਰ ਨੂੰ ਕਰਕੇ ਉਧਰ ਨੂੰ, ਪਰ ਇਹਨਾਂ ਦਾ ਵਾਹਨ ਹੈ ਨਹੀਂ ਹਨਾ ਇੱਥੇ ਤੇ ਇਹਨਾਂ ਦੀ ਆ ਸਾਰੇ ਇੱਧਰ,
ਬਾਂਹ ਤਾਂ।
ਫਿਰ ਇੱਧਰ ਜੇ ਪਾਈ ਹੁੰਦੀ ਨਾ ਫੜੀ ਬਈ ਕਰ ਦੇ ਬੇਟੇ। ਲੈ ਬਈ ਫਿਰ ਮਿੱਤਰ ਉਹਦੇ ਨਾਲ ਬੜਾ ਇਸ ਤਰ੍ਹਾਂ ਲਾਉਂਦਾ ਨਾ ਵੀ ਉਹ ਕੀ ਨਾਂ ਸੀ ਉਹਦਾ।
ਕਿਹੜਾ?
ਹੋਰ ਫਿਰ ਦੋਸਤੋ ਕੀ ਹਾਲ ਚਾਲ ਨੇ? ਕਿਹੜਾ ਉਹ?
ਓਹੋ, ਠੀਕ।
ਹਾਂ
ਸਤਿ ਸ੍ਰੀ ਅਕਾਲ ਵਾਲਾ।
ਹਾਂ, ਹੋਰ ਫਿਰ ਦੋਸਤੋ ਕੀ ਹਾਲ ਚਾਲ ਨੇ? ਕੱਢੀਏ ਮੋਟਰ, ਹਾਂ ਕੱਢੀਏ ਮੋਟਰ ਫਿਰ ਦੋਸਤ,
ਉਹ ਵੇਲਾ ਉਹ ਹੀ ਚੜਾਤਾ ਨਾ। ਦੋਸਤੋ, ਦਿਓਗੇ ਸਾਥ ਪੂਰਾ?
ਫੜ ਕੇ ਰੱਖੀ।